ਜੋ ਅ, ਬਲਕਾਰ ਸਿੰਘ ਸਿੱਧੂ ਮੂਸੇਵਾਲਾ ਜੀ ਦੇ ਪਿਤਾ ਜੀ ਤੋਂ ਜੋ ਉਹਨਾਂ ਦੇ ਹੁਣ ਬੇਟਾ ਹੋਇਆ, ਉਸ ਦੇ ਬਾਰੇ ਜੋ ਸਰਕਾਰ ਦੇ ਅਫਸਰ ਇਨਕੁਆਇਰੀ ਕਰ ਰਿਹਾ, ਜਾ ਕੇ ਉਹਨਾਂ ਕੋਲੋਂ ਪੁੱਛਤਾਛ ਕਰ ਰਹੇ ਆ, ਉਹ ਬਿਲਕੁਲ ਗੈਰ ਕਾਨੂੰਨੀ ਹੈ। ਉਹ ਨਹੀਂ ਕਰ ਰਹੇ, ਇਹ ਕ- ਉਹ ਕਰ ਹੀ ਨਹੀਂ ਸਕਦੇ, ਉਹਨਾਂ ਨੂੰ ਪਾਵਰ ਹੀ ਹੈ ਨਹੀਂ। ਆਹ ਦੇਖੋ, ਮੈਂ ਤੁਹਾਨੂੰ ਐਕਟ ਦਿਖਾਣਾ। ਜਿਹੜਾ ਇਹ ਐਕਟ ਆ, ਇਹ ਐਕਟ ਦਾ ਨਾਮ ਹੈ, ਜੋ ਇਹ ਆਈਵੀਐਫ ਜੋ ਹੁੰਦਾ ਉਹਨੂੰ ਰੈਗੂਲੇਟ ਕਰਨ ਲਈ ਐਕਟ ਹੁੰਦਾ, ਇਹਦਾ ਨਾਮ ਹੈ Assisted Reproductive Technology Regulation Act ਦੋ ਹਜ਼ਾਰ ਇੱਕੀ। ਇਹ ਐਕਟ ਦਾ ਆਬਜੈਕਟਿਵ ਜੋ ਲਿਖਿਆ ਵਾ ਕਿ ਇਹ ਕਲੀਨਿਕਸ ਨੂੰ ਰੈਗੂਲੇਟ ਕਰਨ ਵਾਸਤੇ ਆ, ਜੋ ਕਲੀਨਿਕਸ ਆਈਵੀਐਫ ਕਰਦੀਆਂ ਉਹਦੇ ਵਾਸਤੇ ਆ, ਤੇ ਜੋ ਬੈਂਕਸ ਆ ਜੋ ਰੱਖਦੇ ਆ ਸ- ਔਰ ਸਪਰਮ ਨੂੰ, ਉਹਦੇ ਉਹਨਾਂ ਨੂੰ ਰੈਗੂਲੇਟ ਕਰਨ ਵਾਸਤੇ ਆ। ਇਹ ਜੋ ਪੇਰੈਂਟ ਨੇ ਜਾਂ ਜੋ ਕਪਲਸ ਨੇ ਜਿਹੜੇ ਕਿ ਇਸ ਤਰੀਕੇ ਦੇ ਨਾਲ ਆਪਣੀ ਪ੍ਰੈਗਨੈਂਸੀ ਕਨਸੀਵ ਕਰਨਾ ਚਾਹੁੰਦੇ ਆ, ਉਹਨਾਂ ਤੇ ਅਪਲਾਈ ਹੀ ਨਹੀਂ ਕਰਦਾ। ਇਹ ਸਿਰਫ ਕਲੀਨਿਕਸ ਨੂੰ ਆ। ਤੋ ਇਸ ਕਰਕੇ ਕਿਸੇ ਪੇਰੈਂਟ ਨੂੰ ਜਾ ਕੇ ਇਹਦੇ ਬਾਰੇ ਸਵਾਲ ਪੁੱਛਣਾ, ਇਹਦੇ 'ਚ ਕੋਈ ਪਾਵਰ ਅਧਿਕਾਰ ਹੀ ਨਹੀਂ ਹੈ। ਇਹਦੇ ਵਿੱਚ ਨਾਲ ਹੀ ਲਿਖਿਆ, ਜੇਕਰ ਕਿਸੇ ਵੀ ਕਲੀਨਿਕ ਨੇ ਕੋਈ ਵਾਇਓਲੇਸ਼ਨ ਕੀਤੀ ਹੈ, ਉਹ ਕਲੀਨਿਕ ਦੇ ਉੱਤੇ ਪੰਜ ਲੱਖ ਰੁਪਏ ਦਾ ਜੁਰਮਾਨਾ ਹੁੰਦਾ। ਕੋਈ ਜੋ ਪੇਰੈਂਟ ਆ ਜਾਂ ਕੋਈ ਵੀ ਕਪਲ ਜਿਸ ਨੇ ਇਹ ਆਈਵੀਐਫ ਟੈਕਨੋਲੋਜੀ ਨਾਲ ਜੋ ਪ੍ਰੈਗਨੈਂਸੀ ਕੀਤੀ ਆ, ਉਹਦੇ ਦੇ ਖਿਲਾਫ ਕੋਈ ਐਕਸ਼ਨ ਨਹੀਂ, ਬਿਲਕੁਲ ਕੋਈ ਨਹੀਂ ਹੈ। ਅਤੇ ਦੂਸਰੀ ਗੱਲ, ਜਿਹੜਾ ਇਹ ਉਹਨਾਂ ਨੂੰ ਜਾ ਕੇ ਉਹਨਾਂ ਤੋਂ ਡਾਕੂਮੈਂਟ ਪੁੱਛ ਰਹੇ ਆ, ਉਹਨਾਂ ਦਾ ਬਿਲਕੁਲ ਕੋਈ ਇਖਤਿਆਰ ਨਹੀਂ। ਜੇਕਰ ਸੈਂਟਰ ਗਵਰਨਮੈਂਟ ਨੇ, ਪ- ਪਹਿਲੀ ਗੱਲ ਤਾਂ ਸੈਂਟਰ ਗਵਰਨਮੈਂਟ ਨੂੰ ਹੱਕ ਹੀ ਨਹੀਂ ਪੁੱਛਣਾ। ਜੇ ਸੈਂਟਰ ਗਵਰਨਮੈਂਟ ਨੇ ਪੰਜਾਬ ਗਵਰਨਮੈਂਟ ਨੂੰ ਇਨਕੁਆਇਰੀ ਕਰਨ ਲਈ ਲਿਖਤਾ, ਤਾਂ ਪੰਜਾਬ ਗਵਰਨਮੈਂਟ ਨੂੰ ਸਿੰਪਲੀ ਇਹ ਜਵਾਬ ਦੇਣਾ ਚਾਹੀਦਾ ਕਿ ਇਹਨਾਂ ਨੇ ਇੱਥੋਂ ਦੀ ਕਲੀਨਿਕ ਤੋਂ ਨਹੀਂ ਕਰਾਇਆ। ਮਤਲਬ ਕਿ ਇਸ ਤੇ ਜਾ ਕੇ ਉਹਨੂੰ ਕਿ ਸਾਨੂੰ ਡਾਕੂਮੈਂਟ ਦਿਓ, ਸਾਨੂੰ ਪ੍ਰੂਫ ਦਿਓ, ਸਾਨੂੰ ਇਹ ਦਿਓ, ਇਹ ਬਿਲਕੁਲ ਇਸ ਇਸ ਤਰ੍ਹਾਂ ਦੀ ਇਹਨਾਂ ਦੀ ਪਾਵਰ ਹੈ ਹੀ ਨਹੀਂ ਹੈ। ਜੇ ਸੈਂਟਰ ਗਵਰਨਮੈਂਟ ਨੂੰ ਉਹਨਾਂ ਜਵਾਬ ਦੇਣਾ ਚਾਹੀਦਾ ਕਿ ਇਹਨਾਂ ਨੇ ਅ, ਅ, ਇੱਥੋਂ ਇਹ ਜਿਹੜੀ ਕਲੀਨਿਕ ਦੇ ਵਿੱਚ ਇੱਥੋਂ ਦੀ ਕਲੀਨਿਕ ਤੋਂ ਨਹੀਂ ਕਰਾਇਆ ਤੇ ਪੰਜਾਬ ਦੀ ਕਿਸੇ ਵੀ ਕਲੀਨਿਕ ਨੇ ਕੋਈ ਵਾਇਓਲੇਸ਼ਨ ਨਹੀਂ ਕੀਤੀ। ਹੂੰ ਤੋ ਇਸ ਕਰਕੇ ਇਹ ਅ, ਇਹਨਾਂ ਨੂੰ ਬਿਨਾਂ ਗੱਲ ਤੋਂ ਹੈਰਸ ਕੀਤਾ ਜਾ ਰਿਹਾ, ਜੋ ਕਿ ਬਹੁਤ ਗਲਤ ਗੱਲ ਆ। ਇਹਨਾਂ ਦੇ ਪਹਿਲਾਂ ਵੱਡੇ ਅ, ਜੋ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਪਰਿਵਾਰ ਦੇ ਵਿੱਚ ਬਹੁਤ ਦੁੱਖ ਸੀ, ਬਹੁਤ ਪਰਿਵਾਰ ਵਿੱਚ ਉਹ- ਉਸ ਦੇ ਨਾਲ ਬ- ਬੜਾ ਗਮ ਸੀ, ਗਮੀ ਦਾ ਮਾਹੌਲ ਸੀ, ਤੇ ਹੁਣ ਥੋੜੀ ਜਿਹੀ ਖੁਸ਼ੀ ਜੇਕਰ ਪਰਿਵਾਰ ਦੇ ਵਿੱਚ ਆਈ ਆ ਤੇ ਉਹਨੂੰ ਹੁਣ ਖਰਾਬ ਨਹੀਂ ਕਰਨਾ ਚਾਹੀਦਾ। ਜਾ ਕੇ ਇਸ ਤਰ੍ਹਾਂ ਇਨਕੁਆਰੀਆਂ ਕਰਨੀਆਂ ਬਹੁਤ ਗਲਤ ਗੱਲ ਹੈ।
लेकिन इसको कटघरे में भी केंद्र सरकार को खड़ा किया जा रहा है कि इस तरीके से नोटिस जो है वो दिया है।
ਜੇ ਕੇਂਦਰ ਸਰਕਾਰ ਨੇ ਕੇਂਦਰ ਲਿਖਤਾ, ਪਹਿਲੀ ਗੱਲ ਤਾਂ ਉਹਨੂੰ ਇਖਤਿਆਰ ਨਹੀਂ। ਜੇ ਕੇਂਦਰ ਸਰਕਾਰ ਨੇ ਲਿਖਤਾ ਤਾਂ ਪੰਜਾਬ ਸਰਕਾਰ ਨੂੰ ਤਾਂ ਦੇਖਣਾ ਚਾਹੀਦਾ ਨਾ, ਪੰਜਾਬ ਸਰਕਾਰ ਜਵਾਬ ਦੇ ਦੇ ਉਹਦਾ। ਕਿੰਨੀਆਂ ਕੁ ਕੇਂਦਰ ਸਰਕਾਰ ਦੀਆਂ ਗੱਲਾਂ ਪੰਜਾਬ ਸਰਕਾਰ ਮੰਨਦੀ ਆ? ਕੇਂਦਰ ਸਰਕਾਰ ਨੇ ਕਹਿਤਾ ਜੀ ਸਾਨੂੰ ਇਹਦੇ ਬਾਰੇ ਜਵਾਬ ਦਿਓ, ਉਹ ਜਵਾਬ ਦੇ ਦੇਣ। ਉਹ ਜੋ ਇੱਕ ਮੈਂ- ਕਿ ਕਿ ਇੱਥੇ ਪੰਜਾਬ ਪੰਜਾਬ ਦੀ ਕਿਸੇ ਕਲੀਨਿਕ ਨੇ ਕੋਈ ਵਾਇਓਲੇਸ਼ਨ ਨਹੀਂ ਕੀਤੀ, ਅ- ਗੱਲ ਖਤਮ ਹੋ ਗਈ।